ਆਮ ਆਦਮੀ ਪਾਰਟੀ ਦੇ ਬਾਗੀ ਭਾਈ ਬਲਦੀਪ ਸਿੰਘ ਦੀ ਖਡੂਰ ਸਾਹਿਬ ਜ਼ਿਮਨੀ ਚੋਣ ਲਈ ਦਾਖਲ ਨਾਮਜ਼ਦਗੀ ਰੱਦ ਕਰ ਦਿੱਤੀ ਗਈ ਹੈ। ਭਾਈ ਬਲਦੀਪ ਸਿੰਘ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨ ਦੀ ਤਿਆਰੀ 'ਚ ਸਨ ਅਤੇ ਉਹਨਾਂ ਨੂੰ ਯੋਗੇਂਦਰ ਯਾਦਵ ਦੀ ਸਵਰਾਜ ਲਹਿਰ ਦਾ ਸਮਰਥਨ ਹਾਸਲ ਹੈ। ਰਿਟਰਨਿੰਗ ਅਫਸਰ ਐਸਡੀਐਮ ਰਵਿੰਦਰ ਸਿੰਘ ਨੇ ਇਸ ਆਧਾਰ ਤੇ ਭਾਈ ਬਲਦੀਪ ਸਿੰਘ ਦੀ ਨਾਮਜ਼ਦਗੀ ਰੱਦ ਕੀਤੀ ਕਿ ਉਹ ਪੰਜਾਬ ਦੇ ਰਜਿਸਟਰਡ ਵੋਟਰ ਨਹੀਂ ਨੇ। ਬੁੱਧਵਾਰ ਨੂੰ ਭਾਈ ਬਲਦੀਪ ਸਿੰਘ ਨੇ ਨਾਮਜ਼ਦਗੀ ਪੱਤਰ ਭਰੇ ਸੀ ਅਤੇ ਵੀਰਵਾਰ ਦੁਪਹਿਰ ਤੱਕ ਉਹਨਾਂ ਨੂੰ ਪੰਜਾਬ 'ਚ ਰਜਿਸਟਰਡ ਵੋਟ ਪ੍ਰੂਫ ਜਮ੍ਹਾਂ ਕਰਾਉਣ ਲਈ ਆਖਿਆ ਗਿਆ ਸੀ, ਪਰ ਉਹ ਅਜਿਹਾ ਨਾ ਕਰ ਸਕੇ। ਭਾਈ ਬਲਦੀਪ ਸਿੰਘ ਨੇ ਇਸ ਕਦਮ ਨੂੰ ਪੰਜਾਬ ਦੀ ਸੱਤਾਧਿਰ ਪਾਰਟੀ ਦੀ ਸਾਜ਼ਿਸ਼ ਕਰਾਰ ਦਿੱਤਾ ਹੈ, ਜਦਕਿ ਨਾਮਜ਼ਦਗੀ ਰੱਦ ਕਰਨ ਵਾਲੇ ਅਫਸਰ ਮੁਤਾਬਕ ਚੋਣ ਕਮਿਸ਼ਨ ਦੇ ਨਿਯਮਾਂ ਮੁਤਾਬਕ ਕਾਰਵਾਈ ਹੋਈ ਹੈ।
ਬੜੇ ਅਫਸੋਸ ਦੀ ਗੱਲ ਹੈ ਜਿਵੇਂ ਹੋਇਆ। ਇਹ ਇਹ ਏਜੰਡਾ ਪੋਲੀਟੀਕਲ ਵੈਂਡੇਟਾ ਵੀ ਹੈ ਔਰ ਪਰਸਨਲ ਵੈਂਡੇਟਾ ਵੀ ਲੱਗਦਾ ਹੈਗਾ। ਅਕਾਲੀ ਦਲ ਦੇ ਕਈ ਲੋਕ ਨੇ ਜਿਹੜੇ ਸਾਡੀ ਸਾਡੀ ਮੌਜੂਦਗੀ ਤੋਂ ਡਰਦੇ ਨੇ, ਭੈ ਖਾਂਦੇ ਨੇ। ਉਸੇ ਤਰ੍ਹਾਂ ਆਮ ਆਦਮੀ ਪਾਰਟੀ ਵਿੱਚ ਕਈ ਨੇਤਾਗਣ ਹੈਗੇ ਨੇ ਜਿਨ੍ਹਾਂ ਨੂੰ ਜਦੋਂ ਮੈਂ ਪਾਰਟੀ ਵਿੱਚ ਐਕਟਿਵ ਸਾਂ ਉਦੋਂ ਦਾ ਉਹਨਾਂ ਨੂੰ ਭੈ ਵੀ ਸੀ। ਸੋ ਕਈ ਜਣੇ ਦੁਆ ਤਾਂ ਕਰਦੇ ਨੇ, ਰੋਜ਼ ਅਰਦਾਸ ਕਰਦੇ ਨੇ ਕਿ ਭਾਈ ਬਲਦੀਪ ਸਿੰਘ ਨੂੰ ਕੋਈ ਨਾ ਕੋਈ ਵਿਘਨ ਪੈਂਦੇ ਰਹਿਣ ਵਗੈਰਾ ਵਗੈਰਾ।